ਵੀ ਤੁਹਾਨੂੰ ਨਾ ਇੱਕ ਬਹੁਤ ਵੱਡੀ ਜਾਣਕਾਰੀ ਦੇਣ ਲੱਗੇ ਆਂ। ਅਸੀਂ ਆਏ ਸੀ ਰਾਜਸਥਾਨ ਤੇ ਆਹ ਵੇਖੋ ਬਈ, ਆਹ ਨੇੜੇ ਕਰਕੇ ਦਿਖਾ ਦੇ ਯਾਰ। ਆਹ ਰਾਜਸਥਾਨ 'ਚ ਬਹੁਤ ਮਿਲਦੀਆਂ ਬਾਈ। ਇਹ ਹੈਗੀਆਂ ਪਿਆਜ਼ ਵਰਗੀ, ਆਹ ਵੇਖੋ ਉੱਤੋਂ ਭੂਕ ਇਹਦੀ, ਆਹ ਗੰਢੇ ਵਰਗੇ ਆ ਤੇ ਆਹ ਥੱਲੇ ਮੈਗੀ ਵਰਗੀਆਂ ਜੜ੍ਹਾਂ। ਤੇ ਇਹ ਬਈ ਕਈ ਵਾਰੀ ਨਾ ਆਦਤ ਹੁੰਦੀ ਆ ਆਪਣੀ, ਐਂ ਤੋੜ ਕੇ ਆਪਾਂ ਮੂੰਹ 'ਚ ਪਾ ਲੈਂਦੇ ਤੁਰਦੇ ਫਿਰਦੇ। ਇਹ ਦੋ ਤਰ੍ਹਾਂ ਦੀ, ਇੱਕ ਤਾਂ ਪਿਆਜ਼ ਦੀ ਗੰਧ ਆਉਂਦੀ ਹੈ ਜਿਹਨੂੰ, ਇਹਨੂੰ ਮਸਲੇ ਤੋਂ ਐਂ, ਇਹਨੂੰ ਮਸਲੇ ਤੋਂ ਪਿਆਜ਼ ਵਰਗਾ ਜਿਹੜਾ ਸਮੈਲ ਆਉਂਦੀ ਆ, ਉਹ ਤਾਂ ਹਜੇ ਠੀਕ ਹੁੰਦੀ ਆ, ਪਰ ਇਹ ਨਹੀਂ ਆਉਂਦੀ ਬਈ, ਇਹ ਜ਼ਹਿਰੀਲੀ ਹੈ। ਠੀਕ ਹੈ, ਇਹਨੂੰ ਨਹੀਂ ਖਾਣਾ ਚਾਹੀਦਾ, ਕਈ ਤੋੜ ਕੇ ਇਹਦਾ ਕੋਈ ਨੁਕਸਾਨ ਵੀ ਹੋ ਸਕਦਾ। ਤੇ ਇਸ ਬੂਟੀ ਨੂੰ ਜਿਹੜਾ ਬਈ ਰਾਜਸਥਾਨ ਆਓ ਤੇ ਇਹ ਤੋਂ ਬਚੋ ਜ਼ਰੂਰ। ਤੇ ਇੱਕ ਜਿਹੜਾ ਸੱਪ ਆਉਂਦਾ, ਰੈਟਲ ਸਨੇਕ ਹੁੰਦਾ, ਠੀਕ ਹੈ, ਇਹਦਾ ਉਹ ਨਾ, ਉਹ ਕੀ ਕਰਦਾ ਐ, ਰੇਤੇ 'ਚ ਐਂ ਹਿੱਲ ਹਿੱਲ ਕੇ ਥੱਲੇ ਸਾਰਾ ਜਾ ਵੜਦਾ, ਪੂਛ ਨੰਗੀ ਹੁੰਦੀ ਐ। ਉਹ ਖੜਕਾ ਐ ਪੂਛ ਨਾ, ਜਦੋਂ ਕਿ ਤੁਹਾਨੂੰ ਕਿਤੇ ਆਵਾਜ਼ ਆਊਗੀ, ਜਿਵੇਂ ਛਣਕਣੇ ਖੜਕਦੇ ਹੁੰਦੇ ਐ, ਉਹ ਦੂਰੋਂ ਆਵਾਜ਼ ਕਰੂਗਾ। ਤੇ ਬਾਈ ਰੇਤੇ ਜਾਣਾ ਜਦੋਂ ਐਂ ਨੰਗੇ ਪੈਰ ਅਸੀਂ ਤੁਰੇ ਫਿਰਦੇ ਆ, ਗਲਤੀ ਆ, ਬਾਹਲਾ ਨਾ ਜਾਓ, ਕਿਉਂਕਿ ਬਾਈ ਉਹ ਕਦੇ ਵੀ ਜਿਹੜਾ ਡੰਗ ਮਾਰ ਸਕਦਾ ਤੇ ਉਹਦਾ ਡੰਗ ਬਾਈ ਪਾਣੀ ਵੀ ਨਹੀਂ ਪੀਣ ਦਿੰਦਾ, ਬਾਹਲਾ ਭੈੜਾ ਜ਼ਹਿਰੀਲਾ ਸੱਪ ਆ।